ਸਤਿ ਸ਼੍ਰੀ ਅਕਾਲ ਜੀ ਮੈਂ ਤਰਮਿੰਦਰ ਸਿੰਘ ਜਨਰਲ ਸੈਕਟਰੀ ਸ਼ੀਤ ਪਗਸ ਸਿੰਘ ਨੋਆ ਜੀ ਸੂਬਾ ਪੰਜਾਬ 30 ਤਰੀਕ ਦਿਨ ਐਤਵਾਰ ਠੀਕ 10 ਵਜੇ ਚੰਗੜਵਾ ਦੇ ਵਿੱਚ ਨੌਜਵਾਨਾਂ ਵੱਲੋਂ ਇੱਕ ਵਿਸ਼ਾਲ ਕਟ ਕੀਤਾ ਜਾ ਰਿਹਾ ਹੈ ਮੈਂ ਸਾਡੇ ਨਾਲ ਜਿੰਨੇ ਵੀ ਨੌਜਵਾਨ ਹੈ ਇਲਾਕੇ ਦੇ ਚਾਹੇ ਉਹ ਤਲਵਾੜੇ ਦੇ ਹੈ ਹਾਜੀਪੁਰ ਹੈ ਮੁਕੇਰੀਆਂ ਹੈ ਤੇ ਜਾਂ ਚੀਤ ਦੀ ਖਈਆ ਵਾਲਾ ਇਹ ਸਾਰੇ ਇਹਨਾਂ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਸਾਰੇ ਨੌਜਵਾਨਾਂ ਨੂੰ ਅਸੀਂ ਇਹ ਸੱਦਾ ਦੇ ਰਹੇ ਆ ਕਿ 30 ਤਰੀਕ ਠੀਕ ਸਵੇਰੇ 10 ਵਜੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਦੇ ਹੇਠ ਇੱਕ ਵਿਸ਼ਾਲ ਕਟ ਕੀਤਾ ਜਾ ਰਿਹਾ ਹੈ ਚੰਗੜਮਾ ਦੇ ਵਿੱਚ ਚੰਗੜਮਾ ਦੇ ਮੰਦਿਰ ਦੇ ਵਿੱਚ ਇਹ ਕਟ ਕੀਤਾ ਜਾ ਰਿਹਾ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਅਸੀਂ ਇਹ ਸੱਦਾ ਦਿੰਦੇ ਆਂ ਕਿ ਵੱਡੀ ਗਿਣਤੀ ਦੇ ਵਿੱਚ ਸਾਰੇ ਪਰਿਵਾਰਾਂ ਆਪਣੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਲੈ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਇਕੱਠ ਦੇ ਵਿੱਚ ਪਹੁੰਚੋ ਜਿੱਥੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਨਵੀਂ ਕਮੇਟੀ ਦੀ ਚੋਣ ਕਰਨੀ ਆ ਉੱਥੇ ਹੀ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਹੁਣਾ ਦੇ ਸ਼ਹਾਦਤ ਨੂੰ ਵੀ ਸ਼ਰਧਾ ਕਰਨਾ ਹੈ 23 ਮਾਰਚ ਦੇ ਸ਼ਹੀਦਾਂ ਨੂੰ ਸਲਾਮ ਕਰਦੇ ਆ ਸੀ ਇਹ ਪ੍ਰੋਗਰਾਮ ਰੱਖਿਆ ਹੋਇਆ ਇਸ ਪ੍ਰੋਗਰਾਮ ਦੇ ਵਿੱਚ ਇਲਾਕੇ ਦੇ ਜਿੰਨੇ ਵੀ ਲੜਦੇ ਸਾਡੇ ਨੌਜਵਾਨ ਸਾਥੀ ਆ ਸਾਡੀਆਂ ਭੈਣਾਂ ਆ ਉਹਨਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦਾ ਸੱਦਾ ਦਿੰਦੇ ਆ ਤਾਂ ਕਿ ਇਸ ਇਲਾਕੇ ਦੇ ਵਿੱਚ ਜਿੰਨੇ ਵੀ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਚਾਹੇ ਉਹ ਖਾਨਣ ਦਾ ਕੰਮ ਹੈ ਚਾਹੇ ਉਹ ਨਸ਼ੇ ਦਾ ਕਾਰੋਬਾਰ ਹੈ ਚਾਹੇ ਇੱਥੇ ਜਿੰਨੇ ਵੀ ਸਾਡੇ ਇਲਾਕੇ ਦੀਆਂ ਸੜਕਾਂ ਜਾਂ ਜਿੰਨੇ ਵੀ ਸਾਰੇ ਮਸਲੇ ਆ ਸਾਡੇ ਸਮਾਜਿਕ ਉਹਨਾਂ ਮਸਲਿਆਂ ਨੂੰ ਲੈ ਕੇ ਤੇ ਵੱਡੀ ਗਿਣਤੀ ਨੌਜਵਾਨਾਂ ਨੂੰ ਰੋਜ਼ਗਾਰ ਦੀ ਪ੍ਰਾਪਤੀ ਨੂੰ ਲੈ ਕੇ ਇਹ ਕਟ ਕੀਤਾ ਜਾ ਰਿਹਾ ਹੈ ਇਸ ਕਟ ਨੂੰ ਤੁਸੀਂ ਜਿਹੜੇ ਆ ਘਰੋਂ ਨਿਕਲ ਕੇ ਕਾਮਯਾਬ ਕਰ ਸਕਦੇ ਹੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁਕੇਰੀਆਂ ਤਲਵਾੜਾ ਦਸੂਆ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਲੰਬੀ ਲੜਾਈ ਲੜ ਸਕੀਏ ਤਾਂ ਕਿ ਇੱਥੋਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਦਾ ਪ੍ਰਬੰਧ ਕਰਵਾਇਆ ਜਾ ਸਕੇ ਇੱਥੇ ਜਿਹੜੀ ਨਸ਼ੇ ਦੀ ਮੁਸ਼ਕਲ ਹੈ ਨਸ਼ੇ ਦੀ ਸਮੱਸਿਆ ਹੈ ਉਹਨੂੰ ਬੰਦ ਕਰਾਉਣ ਦੇ ਲਈ ਪਿੰਡ ਪਿੰਡ ਜਿਹੜੀਆਂ ਕਮੇਟੀਆਂ ਗਠਿਤ ਕਰਕੇ ਇੱਕ ਮਾਹੌਲ ਅਜਿਹਾ ਬਣਾਇਆ ਜਾਵੇ ਤਾਂ ਕਿ ਸਾਡੇ ਇਲਾਕੇ ਦੇ ਵਿੱਚੋਂ ਨਸ਼ੇ ਦਾ ਖਾਤਮਾ ਹੋਵੇ ਜਿਹੜਾ ਲਗਾਤਾਰ ਸਾਡੇ ਸਕੰਡੀ ਦੇ ਇਲਾਕੇ 'ਚ ਵੱਧ ਰਿਹਾ ਹੈ। ਉਸ ਤੋਂ ਇਲਾਵਾ ਮਾਈਨਿੰਗ ਦਾ ਵੀ ਇੱਕ ਵੱਡਾ ਅਭਿਸ਼ਾ ਹੈਗਾ ਹੈ ਤੇ ਇਸੇ ਇਲਾਕੇ ਦੇ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਨੌਜਵਾਨ ਹੈ ਜਿਹੜੇ ਲਗਾਤਾਰ ਪਿਛਲੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਨਾਂ ਦੀ ਅਗਵਾਈ ਦੇ ਵਿੱਚੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇਹ ਪ੍ਰੋਗਰਾਮ ਚੰਗੜਮਾ ਦੇ ਮੰਦਿਰ ਦੇ ਵਿੱਚ ਠੀਕ 10 ਵਜੇ ਹੋਏਗਾ ਤੇ ਅਸੀਂ ਅਪੀਲ ਕਰਦੇ ਹਾਂ ਇਲਾਕੇ ਦੇ ਸਾਰੇ ਨੌਜਵਾਨਾਂ ਨੂੰ ਇਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੋ ਤੇ ਸਾਡੇ ਇਲਾਕੇ ਦੇ ਜਿਹੜੇ ਲੜਦੇ ਸਾਡੇ ਬਜ਼ੁਰਗ ਆਗੂ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਜਿਹੜੇ ਕਿਸਾਨ ਐ ਮਜ਼ਦਮ ਐ ਉਹ ਵੀ ਆਪਣੇ ਪਿੰਡਾਂ ਦੇ ਵਿੱਚੋਂ ਆਪਣੇ ਨੇੜੇ ਤੇੜੇ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਉਤਸ਼ਾਹਤ ਕਰਕੇ ਇਸ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਹੁਣਾਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਨੂੰ ਜਿਹੜਾ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ ਉਹਦੇ ਵਿੱਚ ਲੈ ਕੇ ਆਓ ਤਾਂ ਕਿ ਅਸੀਂ ਨੌਜਵਾਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੱਥੇਬੰਦ ਕਰਕੇ ਇੱਕ ਚੰਗੀ ਲੜਾਈ ਆਪਣੇ ਇਸ ਖੇਤੇ ਦੇ ਵਿੱਚ ਉਸਾਰ ਸਕੀਏ ਤਾਂ ਕਿ ਨੌਜਵਾਨੀ ਨੂੰ ਸਹੀ ਰਾਹ ਪਤਾ ਲੱਗੇ ਵੀ ਕੀ ਕਰਨ ਦੀ ਲੋੜ ਹੈ ਅੱਜ ਨੌਜਵਾਨੀ ਘਰਾਂ ਦੇ ਵਿੱਚ ਬੇਰੁਜ਼ਗਾਰੀ ਤੇ ਨਸ਼ੇ ਦੇ ਦਲਦਲ ਦੇ ਵਿੱਚ ਫਸੀ ਹੋਈ ਆ ਉਹਦੇ ਵਿੱਚੋਂ ਕੱਢ ਕੇ ਨੌਜਵਾਨਾਂ ਨੂੰ ਇੱਕ ਨਵਾਂ ਰਾਹ ਨਾ ਨਵਾਂ ਰਾਹ ਦਸੇਰਾ ਬਣਾਉਣ ਦੇ ਲਈ ਅਸੀਂ ਇਹ ਪ੍ਰੋਗਰਾਮ ਬਣਾ ਰਹੇ ਆ ਤੇ ਮੈਂ ਦੁਬਾਰਾ ਤੋਂ ਅਪੀਲ ਕਰਦਾ ਆ ਕਿ ਮੈਂ ਧਰਮਿੰਦਰ ਸਿੰਘ ਪੂਰੇ ਇਲਾਕੇ ਦੇ ਵਿੱਚ ਜਿੰਨੇ ਲੰਬੇ ਸਮੇਂ ਤੋਂ ਅਸੀਂ ਲੜ ਰਹੇ ਆ ਚਾਹੇ ਉਹ ਖਾਨਣ ਦੇ ਵਿਰੁੱਧ ਹੈ ਚਾਹੇ ਕਿਸਾਨੀ ਮਸਲਿਆਂ ਨੂੰ ਲੈ ਕੇ ਆ ਮਜ਼ਦਮਾ ਨੂੰ ਹੈ ਚਾਹੇ ਮੰਰੇਗਾ ਤੇ ਆ ਅਸੀਂ ਸਾਰੇ ਖਿੱਤਿਆਂ ਦੇ ਵਿੱਚ ਲੜਦੇ ਰਹੇ ਆ ਤੇ ਹੁਣ ਆ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਆ ਜਿਨ੍ਹਾਂ ਦੇ ਨਾਲ ਅਸੀਂ ਮਿਲ ਕੇ ਲਗਾਤਾਰ ਸੰਘਰਸ਼ਾਂ ਦੇ ਵਿੱਚ ਸ਼ਮੂਲਿਤ ਕਰਦੇ ਰਹੇ ਆ ਕਿ ਉਹ ਆਪਣੇ ਬੱਚਿਆਂ ਨੂੰ ਲੈ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ 30 ਤਰੀਕ ਠੀਕ 10 ਵਜੇ ਪਿੰਡ ਚੰਗੜਮਾ ਦੇ ਵਿੱਚ ਕੀਤੇ ਜਾ ਰਹੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਵੋ ਤਾਂ ਕਿ ਇਲਾਕੇ ਦੇ ਨੌਜਵਾਨਾਂ ਨੂੰ ਜਿਹੜਾ ਹੈ ਸਹੀ ਰਾਹ ਦੇ ਸਕੀਏ ਉਹਨਾਂ ਨੂੰ ਜਥੇਬੰਦ ਕਰਕੇ ਆਨ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਨਰਾਜ ਗੁਰੂ ਸੁਖਦੇਵ ਉਹਨਾਂ ਲੋਕਾਂ ਦੇ ਮਗਰ ਲਾਈਏ ਉਹਨਾਂ ਦੇ ਲਾੜ ਲਾਈਏ ਜਿਨ੍ਹਾਂ ਨੇ ਸਾਡੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀ ਦੇ ਰਸੇ ਤੱਕ ਚੁਮੇ ਧੰਨਵਾਦ ਜੀ